ਜੀ ਦੋਸਤੋ, ਸਵਾਗਤ ਹੈ ਤੁਹਾਡਾ life farming channel ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਕਿ ਸਮਾਰਟ ਸੀਡਰ ਦੀ ਜਿਹੜੀ ਕਣਕ ਬੀਜੀ ਏ ਤੇ ਕਿੰਨੀ ਕੁ ਉੱਗੀ ਏ। ਇੱਕ ਹੁੰਦਾ ਜੀ ਸੁਪਰ ਸੀਡਰ, ਇੱਕ ਹੁੰਦਾ ਜੀ ਹੈਪੀ ਸੀਡਰ ਤੇ ਇੱਕ ਸਰਫੇਸ ਸੀਡਰ ਆ ਜੀ। ਕਈ ਤਕਨੀਕਾਂ ਤਕਨੀਕਾਂ ਨਾਲ ਕਿਸਾਨ ਭਰਾ ਕਣਕ ਬੀਜਦੇ ਨੇ ਤੇ ਪਰ ਇਹ ਕਣਕ ਜਿਹੜੀ ਤੁਸੀਂ ਵੇਖ ਰਹੇ ਹੋ, ਇਹ ਸਮਾਰਟ ਸੀਡਰ ਦੇ ਨਾਲ ਕਣਕ ਬੀਜੀ ਏ। ਤੁਸੀਂ ਪੂਰਾ ਖੇਤ ਵੇਖ ਸਕਦੇ ਹੋ ਕਿ ਹਰਿਆਵਲ ਮਤਲਬ ਆ ਚੁੱਕੀ ਏ ਤੇ ਕਣਕ ਲਗਭਗ ਅੱਜ ਸਤਾਰਾਂ ਅਠਾਰਾਂ ਦਿਨ ਦੀ ਹੋ ਚੁੱਕੀ ਹੈ ਤੇ ਸਮਾਰਟ ਸੀਡਰ ਨਾਲ ਬਿਜਾਈ ਕੀਤੀ ਸੀ ਤੇ ਚਾਲੀ ਤੋਂ ਬਤਾਲੀ ਕਿਲੋ ਬੀਜ ਪਰ ਏਕੜ ਦੇ ਹਿਸਾਬ ਨਾਲ ਕੇਰਿਆ ਜੀ ਤੇ ਸੱਠ ਤੋਂ ਪੈਂਹਠ ਕਿਲੋ ਡੀਏਪੀ ਪਰ ਏਕੜ ਦੇ ਹਿਸਾਬ ਦੇ ਨਾਲ ਪਾਈ ਹੈ। ਤੇ ਤੁਸੀਂ ਪਰਾਲੀ ਵੇਖ ਸਕਦੇ ਹੋ ਕਿ ਵਿੱਚ ਹੀ ਪਈ ਹੈ ਤੇ ਉੱਤੇ ਵੇਖ ਸਕਦੇ ਹੋ ਸਿਆਰ ਕੇ ਕਣਕ ਦੇ ਪੂਰੇ ਫੁੱਲ ਹੋ ਚੁੱਕੇ ਨੇ, ਮਤਲਬ ਹਰਿਆਵਲ ਹੋ ਚੁੱਕੀ ਹੈ ਪੂਰੀ। ਤੇ ਜਿੱਥੇ ਪਰਾਲੀ ਏ ਉੱਥੇ ਥੋੜ੍ਹੀ ਜਿਹੀ ਕਣਕ ਜ਼ਿਆਦਾ ਪਰਾਲੀ, ਉੱਥੇ ਕਣਕ ਥੋੜ੍ਹੀ ਜਿਹੀ ਘੱਟ ਜਾਂਦੀ, ਪਰ ਜਿੱਥੇ ਪਰਾਲੀ ਥੋੜ੍ਹੀ ਜਿਹੀ ਘੱਟ ਵਾ ਉੱਥੇ ਕਣਕ ਬਹੁਤ ਜ਼ਿਆਦਾ ਹਰਿਆਵਲ 'ਤੇ ਜਾਪਦੀ ਹੈ। ਤੁਸੀਂ ਆਹ ਬੰਦੇ ਨੂੰ ਵੇਖ ਸਕਦੇ ਹੋ ਕਿ ਸਮਾਰਟ ਸੀਡਰ ਦੇ ਨਾਲ ਕਣਕ ਦੀ ਬਿਜਾਈ ਕੀਤੀ ਹੋਈ ਹੈ। ਇਹ ਬਿਨਾਂ ਅੱਗ ਲਾਏ ਖੇਤ ਦੀ ਮਤਲਬ ਕੀਤੀ ਸੀ ਬਿਜਾਈ ਤੇ ਇਹ 'ਚ ਪਲਮਨ ਝੋਨਾ ਸੀ ਇੱਕ ਸੌ ਅਠਾਈ ਤੇ ਬਾਅਦ 'ਚ ਐਸਐਮਐਸ ਵਾਲੀ ਮਸ਼ੀਨ ਦੇ ਨਾਲ ਝੋਨਾ ਵੱਢਿਆ, ਤੁਸੀਂ ਵੇਖ ਸਕਦੇ ਹੋ, ਤੇ ਬਾਅਦ 'ਚ ਇਹਦੇ ਉੱਤੇ ਸਮਾਰਟ ਸੀਡਰ ਨਾਲ ਕਣਕ ਦੀ ਕੀੜੀ ਕਰਤੀ। ਤੇ ਪਰਾਲੀ ਦਾ ਤੁਸੀਂ ਆਪ ਵੇਖ ਸਕਦੇ ਹੋ ਕਿੰਨੀ ਕੁ ਕਿ ਨਾਲ ਹੀ ਪਰਾਲੀ ਏ ਲੱਗੀ ਏ ਤੇ ਜਿੱਥੇ ਨਹੀਂ ਪਰਾਲੀ ਹੈਗੀ ਉੱਥੇ ਕਣਕ ਵੇਖ ਸਕਦੇ ਹੋ। ਤੇ ਚਾਲੀ ਕਿਲੋ ਬੀਜ ਪਾਇਆ ਜੀ, ਚਾਲੀ ਤੋਂ ਬਤਾਲੀ ਕਿਲੋ ਬੀਜ ਪਰ ਏਕੜ ਦੇ ਹਿਸਾਬ ਦੇ ਨਾਲ। ਸੋ ਧੰਨਵਾਦ ਤੁਹਾਡਾ ਵੀਡੀਓ ਵੇਖਣ ਦੇ ਲਈ।